ਵਧੀਆ ਕੀਰਤਨੀਆਂ ਲੈ ਆਓ, ਭਾਈ ਹਰਜਿੰਦਰ ਸਿੰਘ ਵਰਗੇ ਨੂੰ ਲਾਓ ਇੱਥੇ ਵੀ ਭਾਈ ਸਾਹਿਬ ਕੀਰਤਨ ਕਰੋ, ਇਹਨਾਂ ਨੂੰ ਸੁਣਾਓ ਜਰਾ ਘੰਟਾ ਕੀਰਤਨ ਦਾ ਲਾਓ, ਨਜ਼ਾਰਾ ਵੱਜ ਜਾਏ। ਕਈਆਂ ਦਾ ਉਹਨਾਂ 'ਚ ਵੀ ਮਨ ਨਹੀਂ ਜੁੜਨਾ। ਵਧੀਆ ਤੋਂ ਵਧੀਆ ਸਾਜੀ ਲੈ ਆਓ, ਵਧੀਆ ਤੋਂ ਵਧੀਆ ਬੰਸਰੀ ਵਾਲੇ ਲੈ ਆਓ, ਵਧੀਆ ਤੋਂ ਵਧੀਆ ਵਾਇਲਨ ਵਜਾਉਣ ਵਾਲੇ ਲੈ ਆਓ। ਜਿਹੜੇ ਬੰਦੇ ਦੇ ਮਨ 'ਚ ਮੈਲ ਹੈ, ਭਟਕਦਾ ਮਨ ਹੈ, ਕਾਹਲਾ ਮਨ ਹੈ, ਖਿਝਿਆ ਮਨ ਹੈ, ਉਹਦਾ ਮਨ ਹੀ ਨਹੀਂ ਟਿਕਦਾ, ਜੋ ਮਰਜ਼ੀ ਕਰ ਲਓ। ਤੇ ਇੱਕ ਉਹ ਹੁੰਦੇ ਨੇ, ਆਹ ਤੇ ਸਾਜ਼ਾਂ ਦੀ ਤੇ ਗੱਲ ਹੀ ਬੜੀ ਵੱਖਰੀ ਹੈ। ਕਦੇ ਚਿੜੀਆਂ ਵੀ ਬੋਲਦੀਆਂ ਹੋਣ ਨਾ, ਉਹਦੇ 'ਚ ਵੀ ਮਸਤ ਹੋ ਜਾਂਦੇ ਨੇ। ਜਦੋਂ ਕੋਇਲ ਨੂੰ ਸੁਣ ਲੈਣ ਮਸਤ ਹੋ ਜਾਂਦੇ, ਉਹਨਾਂ ਨੂੰ ਚਿੜੀਆਂ ਦੀਆਂ ਆਵਾਜ਼ਾਂ 'ਚੋਂ ਵੀ ਨਜ਼ਾਰਾ ਆਈ ਜਾਂਦਾ। ਨਜ਼ਾਰਾ ਚਿੜੀ ਦੀ ਆਵਾਜ਼ ਵਿੱਚ ਨਹੀਂ ਹੈ, ਨਜ਼ਾਰਾ ਤੇ ਤੇਰੇ ਆਪਣੇ ਆਪ ਵਿੱਚ ਹੈ, ਤੇਰੇ ਟਿਕੇ ਹੋਏ ਮਨ ਵਿੱਚ ਹੈ। ਸ਼ੁੱਧ ਮਨ, ਸਾਫ਼ ਮਨ, ਟਿਕਿਆ ਮਨ ਨਜ਼ਾਰਾ ਦੇਈ ਜਾਂਦਾ। ਜਿੰਨਾ ਮਨ ਸ਼ੁੱਧ ਹੋਊਗਾ, ਮਨ ਸਾਫ਼ ਹੋਊਗਾ, ਓਨਾ ਹੀ ਉਹਨੂੰ ਨਜ਼ਾਰਾ ਵੱਜੇ ਜਾਣਾ। ਗੁਰੂ ਗ੍ਰੰਥ ਸਾਹਿਬ ਨੂੰ ਜਦੋਂ ਬੰਦਾ, ਅਸੀਂ ਕੈਂਪ ਕਰਦੇ ਹਾਂ, ਜਦੋਂ ਆ ਸਾਡੇ ਕੈਂਪ 'ਚ ਕਈ ਬੰਦਿਆਂ ਨੇ ਹਾਜ਼ਰੀ ਭਰੀ ਹੈ, ਸੰਗਤ 'ਚ ਬੈਠੇ, ਅਸੀਂ 11 ਦਿਨ ਕੈਂਪ ਕਰੀਦਾ। 11 ਦਿਨ ਫੋਨ ਨਹੀਂ ਚਲਾਉਣ ਦੇਣਾ, ਬੋਲਣ ਵੀ ਨਹੀਂ ਦੇਣਾ, 11 ਦਿਨ ਚੁੱਪ ਹੀ ਰਹਿਣਾ ਹੁੰਦਾ। 11 ਦਿਨ ਬੋਲਣਾ ਵੀ ਨਹੀਂ, ਕਿਸੇ ਕੰਨੀ ਵੇਖਣਾ ਵੀ ਨਹੀਂ, ਨੀਵੀਂ ਪਾ ਕੇ ਰੱਖਣੀ ਹੈ। 11 ਘੰਟੇ ਚੌਂਕੜਾ ਮਾਰ ਕੇ ਬਹਿਣਾ ਪੈਂਦਾ, ਜਿਵੇਂ ਆਪਾਂ ਬੈਠੇ 11 ਘੰਟੇ, ਘੰਟਾ ਬਹਿ ਲਿਆ, ਫਿਰ ਆਰਾਮ ਕਰ ਲਿਆ, ਫਿਰ ਘੰਟਾ ਬਹਿ ਲਿਆ, ਫਿਰ ਤੁਰ ਲਏ, ਫਿਰ 2 ਘੰਟੇ ਬਹਿ ਲਿਆ, ਫਿਰ ਤੁਰ ਲਏ, ਇੱਦਾਂ ਕੁੱਲ ਮਿਲਾ ਕੇ 11 ਘੰਟੇ ਰੋਜ਼ ਬਹਿਣਾ ਪੈਂਦਾ। ਅੱਛਾ, ਉਹ ਕਰਦਿਆਂ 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 ਮਨ ਸ਼ੁੱਧ ਹੋਈ ਜਾਂਦਾ। ਤੇ ਮੈਂ ਕਹਿੰਦਾ ਹੁੰਦਾ ਵੀ ਗੁਰੂ ਗ੍ਰੰਥ ਸਾਹਿਬ ਨੂੰ ਪਹਿਲੇ ਦਿਨ ਵੀ ਵੇਖ, ਅੱਜ ਵੀ ਮੱਥਾ ਟੇਕਿਆ, ਪਰ ਜਦੋਂ 11 ਦਿਨਾਂ ਬਾਅਦ ਮੱਥਾ ਬੰਦਾ ਟੇਕਦਾ ਨਾ, ਉਹੀ ਗੁਰੂ ਗ੍ਰੰਥ ਸਾਹਿਬ ਹੁੰਦੇ ਆ, ਉਹੀ ਹੁਕਮਨਾਮਾ ਹੁੰਦਾ, ਉਹੀ ਮੁੱਖ ਵਾਕ ਸੁਣੀਦਾ, ਉਹੀ ਕੀਰਤਨ ਹੁੰਦਾ, ਉਹੀ ਦਰਬਾਰ ਹੁੰਦਾ। ਉਹ ਫਿਰ ਐਂ ਲੱਗਦਾ ਵੀ ਯਾਰ ਵੀ ਜੱਫਾ ਹੀ ਪਾ ਲਈਏ ਜਾ ਕੇ, ਐ ਨਜ਼ਾਰਾ ਆਉਣ ਲੱਗ ਜਾਂਦਾ, ਮਨ ਐ ਟਿਕਿਆ ਹੁੰਦਾ। ਹੁਣ ਕੀ ਹੋ ਗਿਆ, ਗੁਰੂ ਗ੍ਰੰਥ ਸਾਹਿਬ ਤੇ ਉਹੀ ਸੀ, ਅਸਲ 'ਚ ਮਨ ਸ਼ੁੱਧ ਸੀ, ਮੈਲਾ ਮਨ ਤੇ ਸ਼ੁੱਧ ਮਨ। ਮਨ ਦੀ ਸ਼ੁੱਧੀ, ਰਾੜਾ ਸਾਹਿਬ ਵਾਲਿਆਂ ਨੇ ਦੀਵਾਨ ਲਾਉਣੇ ਨਾ, ਜਦੋਂ ਮਨ ਦੀ ਸ਼ੁੱਧੀ ਤੇ 4-4 ਦੀਵਾਨ, 9 ਦੀਵਾਨ, 4 ਦੀਵਾਨ ਮਨ ਦੀ ਸ਼ੁੱਧੀ ਤੇ 5 ਦੀਵਾਨ ਮਨ ਦੀ ਇਕਾਗਰਤਾ। ਮਨ ਦੀ ਸ਼ੁੱਧੀ ਤੇ 4 ਦਿਨ, ਫਿਰ ਮਨ ਦੀ ਇਕਾਗਰਤਾ ਤੇ 5 ਦਿਨ। ਮਨ ਇਕਾਗਰ ਕਰੋ, ਮਨ ਸ਼ੁੱਧ ਕਰੋ ਪਹਿਲਾਂ। ਤੇ ਮਨ ਜਿੰਨਾ ਚਿਰ ਸ਼ੁੱਧ ਨਹੀਂ ਹੁੰਦਾ, ਇਹਨੂੰ ਰਸ ਨਹੀਂ ਆਉਂਦਾ, ਕਾਹਲ ਪਈ ਜਾਏਗੀ, ਮਨ ਖਿਜੀ ਜੇ ਜਾਊਗਾ। ਵਧੀਆ ਜੇ ਮਾਹੌਲ ਵਿੱਚ ਵੀ ਲੈ ਜਾਓ ਇਹਨੂੰ, ਇਹਨੇ ਨਹੀਂ ਟਿਕਣਾ। ਜਿੱਥੇ ਮਰਜ਼ੀ ਵਧੀਆ ਤੋਂ ਵਧੀਆ ਥਾਂ ਤੇ ਬਹਾ ਦਿਓ, ਕਾਹਲ ਪਈ ਜਾਣੀ, ਖਿਜੀ ਜਾਣਾ।
ਤੇ ਉਹ ਜਿਹੜੀ ਖਿਝ ਪਈ ਹੈ, ਉਹ ਜਿਹੜੀ ਕਾਹਲ ਪਈ ਹੈ, ਉਹ ਜਿਹੜੀ ਭੜਕਾਹਟ ਪਈ ਹੈ, ਉਹ ਜਿਹੜੀ ਜੈਲਸ ਪਈ ਹੈ, ਈਰਖਾ, ਮੈਲ, ਮੈਲ ਮੈਂ ਕਿਹਨੂੰ ਕਹਿ ਰਿਹਾ? ਸਾੜਿਆਂ ਦੀ, ਜੈਲਸ ਦੀ, ਈਰਖਾ ਦੀ, ਬਦਲਿਆਂ ਦੀ ਮੈਲ ਇਹਨੂੰ ਹੀ ਕਹਿੰਦੇ ਆ। ਹੋਰ ਮੈਲ ਕੀ ਹੁੰਦੀ? ਫਲਾਣੇ ਤੋਂ ਮੈਂ ਬਦਲਾ ਲੈਣਾ, ਫਲਾਣੇ ਤੋਂ ਫਲਾਣਾ ਐ ਮੇਰੇ ਨਾਲ ਕਿਵੇਂ ਕਰ ਗਿਆ, ਫਲਾਣਾ ਮੇਰੇ ਨਾਲ ਐ ਕਿਵੇਂ ਕਰ ਜੂ, ਮੈਨੂੰ ਚੈਨ ਨਹੀਂ ਆਉਂਦੀ ਦਿਨ ਰਾਤ, ਉਹਨੇ ਮੈਨੂੰ ਐ ਕਿਵੇਂ ਕਹਿਤਾ। ਉਹ ਚੀਜ਼ਾਂ ਦਿਮਾਗ ਦੇ ਵਿੱਚ ਵੜੀਆਂ ਹੋਈਆਂ, ਉਹੀ ਮੈਲ ਹੈ। ਤੇ ਮੈਲ ਨਹੀਂ ਟਿਕਣ ਦਿੰਦੀ ਬੰਦੇ ਨੂੰ। ਭੈਣੋ ਭਰਾਵੋ, ਅੱਖ ਵਿੱਚ ਪਿਆ ਹੋਇਆ ਛੋਟਾ ਜਿਹਾ ਕੱਖ, ਜੀ ਸਾਡੀ ਅੱਖ 'ਚ ਕੱਖ ਪੈ ਜਾ। ਹੁਣ ਅੱਖ ਸਾਡੀ ਕਿੰਨੀ ਵਧੀਆ ਚੀਜ਼ ਹੈ, ਤੁਸੀਂ ਮੈਨੂੰ ਵੇਖ ਰਹੇ ਆ, ਆਲੇ ਦੁਆਲੇ ਨੂੰ ਵੇਖ ਰਹੇ ਆ, ਦੁਨੀਆ ਦੇ ਨਜ਼ਾਰੇ ਕਾਹਦੇ ਨਾਲ ਵੇਖੇ? ਅੱਖਾਂ ਨਾਲ ਹੀ ਵੇਖੇ। ਲੈ ਅੱਖ ਕਿਸੇ ਕੰਮ ਦੀ ਨਹੀਂ ਜੇ ਇਹਦੇ ਵਿੱਚ ਮਾੜਾ ਜਿਹਾ ਕੱਖ ਪੈ ਜੇ। ਠੀਕ ਹੈ ਜੀ, ਅੱਖ ਕਿਸੇ ਕੰਮ ਦੀ ਨਹੀਂ ਜੇ ਮਾੜਾ ਜਿਹਾ ਇਹਦੇ ਵਿੱਚ ਕੱਖ ਪੈ ਜੇ। ਬੰਦੇ ਦੇ ਮਨ ਵਰਗੀ ਚੀਜ਼ ਹੀ ਕੋਈ ਨਹੀਂ ਜੇ ਮੈਲ ਵਾਲਾ ਕੱਖ ਨਾ ਪਿਆ ਹੋਵੇ ਤੇ ਬੰਦਾ ਉਹ ਮੈਲ ਕੱਢ ਕੇ ਵੇਖੇ ਤੇ ਦਰਖਤ ਵੀ ਰੱਬ ਲੱਗੀ ਜਾਂਦਾ, ਤੇ ਮੈਲ ਸਮੇਤ ਵੇਖਦਾ ਕੱਖ ਕੱਖ ਨਹੀਂ ਦਿਖਦਾ। ਨਾਮਦੇਵ ਜੀ ਤੁਹਾਨੂੰ ਕੁੱਤੇ ਚੋਂ ਵੀ ਰੱਬ ਦਿਸੀ ਜਾਂਦਾ, ਕਹਿੰਦੇ ਕੁੱਤਾ ਵੀ ਰੱਬ ਦਾ ਹੀ ਰੂਪ ਹੈ। ਹੈਰਾਨੀ ਵਾਲੀ ਗੱਲ ਹੈ ਵੀ ਕੁੱਤਾ ਰੱਬ ਕਿਵੇਂ ਹੋ ਸਕਦਾ ਯਾਰ, ਤੁਹਾਨੂੰ ਹਰ ਚੀਜ਼ ਚੋਂ ਹੀ ਰੱਬ ਦਿਸੀ ਜਾਂਦਾ। ਉਹ ਅਸਲ 'ਚ ਕਾਰਨ ਇਹ ਹੈ, ਮਨ ਮੈਲਾ ਨਹੀਂ ਹੈ। ਜਦੋਂ ਮਨ ਮੈਲਾ ਨਹੀਂ ਹੁੰਦਾ ਫਿਰ ਦਰਖਤ ਵੀ ਫੀਲ ਦੇਈ ਜਾਂਦਾ, ਵਾਹ ਬਈ ਵਾਹ, ਕਿਆ ਪੱਤੇ ਨੇ, ਕਿਆ ਰੰਗ ਹੈ। ਆ ਜਿਹੜਾ ਸ਼ਬਦ ਆਪਾਂ ਗਾਇਆ ਨਾ, ਇਹ ਜਿਹੜਾ ਵੀ ਆਪੇ ਰਸੀਆ ਆਪ ਰਸ ਆਪੇ ਰਾਵਣ ਹਾਰ, ਆਪੇ ਹੋਵੇ ਚੋਲੜਾ ਆਪੇ ਸੇਜ ਪਧਾਰ, ਇਹ ਐਸੀ ਫੀਲ ਚੋਂ ਨਿਕਲੇ ਹੋਏ ਸ਼ਬਦ ਨੇ ਗੁਰੂ ਨਾਨਕ ਸਾਹਿਬ ਦੇ। ਮਨ ਇੰਨਾ ਟਿਕਿਆ ਹੋਇਆ, ਇੰਨਾ ਸ਼ਾਂਤ, ਇੰਨਾ ਸ਼ੁੱਧ, ਐ ਕਹਿ ਰਿਹਾ ਵੀ ਸਾਰਾ ਕੁਝ ਹੀ। ਆਪਾਂ ਐ ਕਹਿ ਸਕਦੇ ਹਾਂ ਵੀ ਮੱਝ ਵੀ ਤੂੰ ਆਪ ਹੀ ਐ, ਦੁੱਧ ਵੀ ਤੂੰ ਆਪ ਹੀ ਐ, ਧਾਰ ਕੱਢਣ ਵਾਲਾ ਵੀ ਤੂੰ ਆਪ ਹੀ ਐ, ਪੀਣ ਵਾਲਾ ਵੀ ਤੂੰ ਆਪ ਹੀ ਐ। ਇਹ ਫੀਲ ਬਣ ਹੀ ਨਹੀਂ ਸਕਦੀ ਸਾਡੀ। ਸਾਨੂੰ ਐ ਲੱਗੂ ਵੀ ਇਹ ਕਿਵੇਂ ਹੋ ਸਕਦਾ, ਮੱਝ ਵੀ, ਹਰ ਚੀਜ਼ ਹੀ ਤੂੰ ਆਪ ਹੈ। ਪਰ ਇਹ ਕਿਸੇ ਸ਼ੁੱਧ ਮਨ ਦਾ ਨਿਕਲਿਆ ਹੋਇਆ ਸ਼ਬਦ ਹੈ। ਜਦੋਂ ਮਨ ਟਿਕਿਆ ਹੁੰਦਾ ਹੈ, ਮਨ ਸ਼ੁੱਧ ਹੁੰਦਾ ਹੈ, ਭੈਣੋ ਭਰਾਵੋ, ਫਿਰ ਸਭ ਕੁਝ ਚੰਗਾ ਲੱਗਦਾ। ਮਨ ਮੈਲਾ ਕਈ ਵਾਰੀ ਇੰਨਾ ਹੋਇਆ ਹੁੰਦਾ, ਆਪਣੀ ਮਾਂ ਨਾਲ ਵੀ ਨਫ਼ਰਤ ਹੋਈ ਜਾਂਦੀ ਹੈ ਬੰਦੇ ਨੂੰ। ਮਤਲਬ ਮਾਂ ਮਗਰ ਮਗਰ ਫਿਰੀ ਜਾਂਦੀ, ਪੁੱਤ ਰੋਟੀ ਖਾ ਲੈ, ਵੇ ਪੁੱਤ ਆਹ ਕਰ ਲੈ, ਵੇ ਪੁੱਤ ਆਹ ਕਰ ਲੈ। ਉਹਨੂੰ ਗੁੱਸਾ ਚੜ੍ਹ ਜਾਂਦਾ, ਪਰੇ ਲੈ ਜਾ ਰੋਟੀ, ਮੈਨੂੰ ਨਾ ਬੁਲਾਇਆ ਕਰ, ਮੇਰੇ ਨਾਲ ਨਾ ਗੱਲ ਕਰਿਆ ਕਰ, ਮੈਨੂੰ ਨਾ ਪੁੱਛਿਆ ਕਰ। ਇੰਨਾ ਮੈਲਾ ਹੈ ਕਿ ਮਾਂ ਦਾ ਪਿਆਰ ਵੀ ਫੀਲ ਨਹੀਂ ਹੋ ਰਿਹਾ, ਫੀਲ ਮਰੀ ਪਈ ਹੈ। ਮਨ ਕਈ ਵਾਰੀ ਇੰਨਾ ਖਿਝਿਆ ਹੁੰਦਾ ਹੈ ਕਿ ਕੁਛ ਵੀ ਚੰਗਾ ਨਹੀਂ ਲੱਗਦਾ। ਕਈ ਵਾਰੀ ਤਾਂ ਇੰਨਾ ਮਨ ਮੈਲਾ ਹੋ ਜਾਂਦਾ, ਆਪਣੇ ਨਿਆਣੇ ਵੀ ਭੈੜੇ ਲੱਗਣ ਲੱਗ ਜਾਂਦੇ।
ਗੁੱਸੇ ਦੀ ਇੰਨੀ ਮੈਲ ਚੜ੍ਹੀ ਹੁੰਦੀ ਹੈ, ਇੰਨਾ ਖਿਝਿਆ ਪਿਆ ਹੁੰਦਾ, ਆਪਣੇ ਨਿਆਣੇ ਵੀ ਐ ਭੈੜੇ ਲੱਗਣ ਲੱਗ ਜਾਂਦੇ। ਮਨ ਮੈਲਾ ਨਾ ਰੱਖੀਏ। ਤੇ ਸਭ ਤੋਂ ਜਿਹੜੀ ਵੱਡੀ ਚੀਜ਼ ਹੈ ਨਾ ਭੈਣੋ ਭਰਾਵੋ, ਮਨ ਦੀ ਸ਼ੁੱਧੀ ਹੈ, ਮਨ ਸਾਫ਼ ਕਰਨਾ ਹੈ। ਤੇ ਮਨ ਸਾਫ਼ ਕਰ ਲਿਆ, ਜਿਵੇਂ ਆ ਅੱਖ ਦੇ ਵਿੱਚੋਂ ਕੱਖ ਕੱਢ ਲਿਆ, ਨਹੀਂ ਤਾਂ ਐ ਬੰਦਾ ਹੱਥ ਹੀ ਫੇਰੀ ਜਾਂਦਾ ਸੀ, ਦੁਖੀ ਹੋਈ ਜਾਂਦਾ ਸੀ, ਕੁਝ ਨਹੀਂ ਸੀ ਦਿਸਦਾ। ਬਸ ਜਦੋਂ ਉਹਨੇ ਕਿਤੇ ਉਹ ਕੱਖ ਜਿਹਾ ਕੱਢਤਾ ਵਿੱਚੋਂ, ਫੇਰ ਉਵੇਂ ਐ ਸਾਰੇ ਪਾਸੇ ਦਿਸਣ ਲੱਗ ਗਿਆ। ਇਦਾਂ ਹੀ ਮਨ ਦੀ ਮੈਲ ਜਦੋਂ ਅਸੀਂ ਕੱਢਤੀ ਨਾ, ਤੇ ਨਜ਼ਾਰਾ ਆ ਜਾਣਾ। ਹੋਵੇ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ, ਬੋਲੋ ਹੋਵੇ ਸਿਫਤ, ਹੋਵੇ ਸਿਫਤ ਖਸਮ ਦੀ, ਬੋਲੋ ਨੂਰ ਅਰਸੋਂ ਕੁਰਸੋਂ, ਤੁਧ ਡਿਠੇ ਸੱਚੇ
ਪਾਤਸ਼ਾਹ,
ਮਲ ਜਨਮ ਜਨਮ ਦੀ ਤੁਧ ਡਿਠੇ ਸੱਚੇ
ਪਾਤਸ਼ਾਹ,
ਮਲ ਜਨਮ ਜਨਮ ਦੀ।